ਹਾਂਜੀ ਜੈਗਵਾਰ ਰਾਮ ਰਾਮ ਸਤਿ ਸ੍ਰੀ ਅਕਾਲ ਦੇਸ਼ੋ ਵਿਦੇਸ਼ੋ ਵਸਤੇ ਮਾਰੇ ਸਾਰੇ ਭਾਈਓ ਨੇ ਸੋ ਭਾਈਓ ਇਹ ਅੱਜਰ ਵੀਡੀਓ ਤੁਹਾਰੇ ਵਾਸਤੇ ਆ ਸੋ ਜੱਤਾ ਜੱਤਾ ਵੀ ਮਾਰੀ ਬਾਜੀਗਰ ਬਰਾਤਰੀ ਤੇ ਬਹਿਨ ਭਾਈ ਰਵੇਂ ਜੱਤਾ ਜੱਤਾ ਵੀ ਉਹਨਾਂ ਮੱਲੇ ਮਾਰੀ ਐ ਸੋ ਤਮੀਂ ਕਮੈਂਟੋ ਮੀ ਆਪਣਾ ਨੰਬਰ ਐਡਰੈਸ ਸ਼ਹਿਰੇ ਰੋ ਨਾਮ ਗਮੇ ਰੋ ਨਾਮ ਤੇ ਤਾਰੋ ਨਾਮ ਪੂਰਾ ਤੇ ਗੋਤ ਉਹ ਜ਼ਰੂਰ ਲਿਖ ਕੇ ਭੇਜਿਓ ਤੇ ਗਿੱਲੇ ਹੀ ਮਨੇ ਉਹਨਾਂ ਬੱਚਿਆਂ ਔਰ ਜਾਂ ਉਹਨਾਂ ਮਾਰੇ ਭਾਈ ਔਰ ਡਿਟੇਲ ਜ਼ਰੂਰ ਭੇਜੋ ਜੁਨੇ ਅੱਜ ਕੇ ਵੀ ਅਹੁਦਾ ਪਰ ਹੀ ਕੋਈ ਅਫਸਰ ਲਾਗੋ ਆ ਕੋਈ ਪੁਲਸੇਮੀ ਆ ਕੋਈ ਫੌਜੇਮੀ ਆ ਕੋਈ ਡਾਕਟਰ ਆ ਕੋਈ ਮਨਿਸਟਰ ਆ ਕੋਈ ਲੀਡਰ ਆ ਜਾਂ ਕੇ ਵੀ ਤਰੀਕਾ ਜੁਨੇ ਅਹੁਦਾ ਪਰ ਸੀ ਤੇ ਮਾਰੋ ਬੱਚਾ ਜੁਨੇ ਟਾਪਰ ਹੀ ਕੇ ਵੀ ਜਹੇ ਉਹ ਮੈਡੀਕਲੇ ਵੀ ਹੈ ਚਾਹੇ ਸਾਇੰਸੇ ਵੀ ਹੈ ਕੇ ਵੀ ਤਰੀਕਾ ਮਤਲਬ ਪੜਾਈ ਵੀ ਜੁਨੇ ਟਾਪਰ ਹੀ ਬੱਚਾ ਸੋਨਰੂ ਵੀ ਮਨੇ ਨਾਮ ਡਿਟੇਲ ਜੇ ਹੋ ਸਕਾ ਤੇ ਫੋਟੋ ਉਹਨਰੀ ਜ਼ਰੂਰ ਭੇਜੋ ਤਾਂ ਕਿ ਅਸੀਂ ਆਪਣੇ ਪੇਜੇ ਪਰ ਆਪਣੀ ਬਰਾਦਰੀ ਰੇ ਦੂਸਰੇ ਬੱਚਾ ਨੇ ਤਾਂ ਸਕਾਂ ਜਿਹਰੇ ਕਰਕੇ ਮੋਟੀਵੇਸ਼ਨ ਮਿਲਾ ਕਿ ਇਹ ਜੁਨੇ ਮਾਰੇ ਸਮਾਜ ਦੇ ਬੱਚਾ ਹੀ ਇਹ ਗਰੀਬੀ ਮਲੇ ਉੱਟ ਕੇ ਆ ਮਾਰੇ ਭਾਈ ਜੁਨੇ ਇਹ ਅੱਜ ਇਹਨੋ ਆਦਾਂ ਪਰ ਪਹੁੰਚੀ ਨੇ ਤੇ ਜੇ ਬੰਦਾ ਹਿੰਮਤ ਕਰਾ ਤੇ ਕਾਇ ਨਹੀਂ ਕਰ ਸਕਤੋ ਆ ਸੋ ਭਾਈਓ ਜੇ ਜੇ ਕਿਨੇ ਵੀ ਜੋਜਾ ਨੌਲੇਜ ਹੋਵੇ ਜੋ ਜੋ ਉਕੇਰੇ ਬਾਰੇ ਜਾਣ ਤੋਂ ਬਾਦarre ਮਹੱਲਾ ਵੀ ਕੋਈ ਦਾ ਰਿਸ਼ਤੇਦਾਰੀ ਮੇ ਕੋਈ ਵੀ ਵਹਿਣ ਭਾਈ ਹੋਵਾ ਸੋ ਤਮੀ ਮਨੇ ਉਹਨਾਰੇ ਵੀਡੀਓ ਫੋਟੋ ਜਾਂ ਨੰਬਰ ਜ਼ਰੂਰ ਭੇਜਣੀ ਸੋ ਅਮੀਰ ਕੋ ਪ੍ਰੋਗਰਾਮ ਅੱਗੇ ਵੀ ਲਈ ਜਾਂ ਵੀ ਹੋ ਸਕਾ ਵੀ ਆਪਣੀ ਬਰਾਦਰੀ ਦੇ ਜੁਨੇ ਬੱਚਾ ਅੱਗੇ ਵਧੇ ਜਾਂ ਜੁਨੇ ਮਹਾਰ ਭਾਈ ਵਧੇ ਆ ਵੀ ਉਹਨਾਂ ਨੇ ਮੰਚੇ ਪਰ ਲਿਆ ਕੇ ਤੁਹਾਰੇ ਰੂਪ ਰੂਪ ਜ਼ਰੂਰ ਕਰਈਆਂ ਜੀ ਸੋ ਈ ਮਾਰ ਬੇਨਤੀ ਕਬੂਲ ਕਰਨੀ ਸੋ ਇਸ ਸਕਰੀਨ ਨੇ ਪਰ ਮਾਰਾ ਨੰਬਰ ਡਿਸਪਲੇ ਹੋ ਰਿਹਾ ਵਾ ਜੀ ਸੋ ਕੋਈ ਵੀ ਮੇਰਾ ਭਾਈ ਕੇ ਵੀ ਤਰੀਕੇ ਨਾਲ ਜਾਣਕਾਰੀ ਮੈਨੇ ਦੇਣੀ ਚਾਹਵਾ ਮੈਨੇ WhatsApp ਕਰ ਸਕਾਇਆ ਕਾਲ ਕਰ ਸਕਾਇਆ ਕਈ ਵਾਰੀ ਜਿਆਦਾ ਬੀਜ਼ੀ ਹੋਵਾਂ ਕਾਲ ਨਹੀਂ ਚੁੱਕੀ ਜਾਂਦੀ ਹੈ ਤਾਂ WhatsApp ਉਪਰ ਮੈਸੇਜ ਘਾਲ ਦਿਓ ਤੋਨੇ ਜ਼ਰੂਰ ਕਾਲ ਕਰਕੇ ਦੇ ਜੀ ਆ ਜੀ ਜੈ ਗੋਵਾਰ ਰਾਮ ਰਾਮ ਸਤਿ ਸ੍ਰੀ ਅਕਾਲ ਜੀ